ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, MEHAR CLASSES ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਸ਼ਬਦ ਦੇ ਅਗਲਾ ਭਾਗ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈਗਾ ਕਿਰਿਆ। ਠੀਕ ਹੈ, ਪਹਿਲਾਂ ਆਪਾਂ ਨਾਂਵ ਤੇ ਪੜਨਾਂਵ ਕੀਤਾ ਸੀ, ਹੁਣ ਆਪਾਂ ਕਿਰਿਆ ਦੇ ਬਾਰੇ ਕਰਨ ਜਾ ਰਹੇ ਹਾਂ। ਕਿਰਿਆ ਹੁੰਦੀ ਕੀ ਹੈ ਕਿ ਜਦੋਂ ਆਪਾਂ ਕਿਸੇ ਨੂੰ ਕਿਸੇ ਨਾ ਕਿਸੇ ਕੰਮ ਵਿੱਚ ਰੁੱਝੇ ਹੋਏ ਵੇਖਦੇ ਹਾਂ, ਠੀਕ ਹੈ, ਕੋਈ ਖਾਂਦਾ ਹੈ, ਕੋਈ ਪੀਂਦਾ ਹੈ, ਕੋਈ ਸੌਂਦਾ ਹੈ, ਇਸੇ ਤਰ੍ਹਾਂ ਪੜ੍ਹਨਾ, ਲਿਖਣਾ, ਹੱਸਣਾ, ਰੋਣਾ, ਲੜਨਾ, ਖੇਡਣਾ, ਇਹ ਸਾਰੀਆਂ ਕੀ ਹੈਗੀਆਂ ਨੇ? ਕਿਰਿਆਵਾਂ ਹੈਗੀਆਂ। ਕਹਿਣ ਦਾ ਭਾਵ ਕਿ ਜਿਸ ਦੇ ਵਿੱਚ ਕੋਈ ਨਾ ਕੋਈ ਮੂਵਮੈਂਟ ਹੁੰਦੀ ਹੋਵੇ, ਠੀਕ ਹੈ, ਉਹਨੂੰ ਆਪਾਂ ਕੀ ਕਹਿੰਦੇ ਨੇ? ਕਿਰਿਆ। ਕਿਰਿਆ ਮਤਲਬ ਮੂਵਮੈਂਟ, ਮਤਲਬ ਹਿਲ ਜੁਲ, ਠੀਕ ਹੈ। ਜਦੋਂ ਆ ਸਾਡੀ ਕੋਈ ਨਾ ਕੋਈ ਹਿਲ ਜੁਲ ਹੁੰਦੀ ਪਈ ਹੈ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਕਿਰਿਆ ਕਰਨਾ, ਠੀਕ ਹੈ। ਉਸ ਤੋਂ ਬਾਅਦ ਉਦਾਹਰਨ ਦੇ ਤੌਰ ਤੇ ਜਿੱਦਾਂ ਬੱਚਾ ਹੱਸਦਾ ਹੈ, ਪੰਛੀ ਉੱਡਦਾ, ਚਪੜਾਸੀ ਨੇ ਘੰਟੀ ਵਜਾਈ ਤੇ ਸੁਮਿਤ ਹਾਕੀ ਖੇਡਦਾ। ਇਸ ਵਿੱਚ ਹੱਸਦਾ, ਉੱਡਦਾ, ਵਜਾਈ ਜਾਂ ਖੇਡਦਾ, ਇਹ ਕੀ ਹੈਗੇ ਨੇ? ਸਾਡੇ ਕਿਰਿਆ ਸ਼ਬਦ ਹੈਗੇ ਨੇ, ਠੀਕ ਹੈ। ਕਿਰਿਆ ਸ਼ਬਦ ਆਪਾਂ ਕਿਵੇਂ ਕਵਾਂਗੇ? ਕਿਉਂਕਿ ਹੱਸਣਾ ਵੀ ਇੱਕ ਮੂਵਮੈਂਟ ਹੈ, ਉੱਡਣਾ ਵੀ ਇੱਕ ਮੂਵਮੈਂਟ ਹੈ, ਘੰਟੀ ਵਜਾਉਣ ਲੱਗਿਆਂ ਵੀ ਕਿਸੇ ਵਿਅਕਤੀ ਨੇ ਜੇ ਚਪੜਾਸੀ ਨੇ ਘੰਟੀ ਵਜਾਈ ਤਾਂ ਉਹਦਾ ਕੀ ਲੱਗੇਗਾ? ਬਲ ਲੱਗਦਾ ਵਾ। ਸੁਮਿਤ ਹਾਕੀ ਖੇਡਦਾ, ਖੇਡਣ 'ਤੇ ਵੀ ਕੀ ਲੱਗਣ ਡਿਆ? ਬਲ ਜਾਂ ਜ਼ੋਰ ਲੱਗਦਾ ਪਿਆ ਵਾ। ਜਿਸ ਚੀਜ਼ 'ਤੇ ਬਲ ਜਾਂ ਜ਼ੋਰ ਲੱਗਦਾ ਪਿਆ ਹੋਵੇ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਕਿਰਿਆ ਸ਼ਬਦ। ਅੱਛਾ, ਹੁਣ ਦੋ ਚੀਜ਼ਾਂ ਤੁਸੀਂ ਯਾਦ ਰੱਖਣੀਆਂ, ਜੋ ਕੰਮ ਕਰਦਾ ਵਾ ਉਹਨੂੰ ਆਪਾਂ ਕਰਤਾ ਕਹਿ ਦਿੰਦੇ ਹਾਂ, ਠੀਕ ਹੈ, ਤੇ ਜਿਸ ਤੇ ਕਿਰਿਆ ਦਾ ਪ੍ਰਭਾਵ ਹੁੰਦਾ ਉਹ ਕੀ ਹੁੰਦਾ? ਉਹਦਾ ਕਰਮ ਹੁੰਦਾ ਵਾ। ਹੁਣ ਕਿਰਿਆ ਜਿਹੜੀ ਹੈਗੀ ਦੋ ਪ੍ਰਕਾਰ ਦੀ ਹੁੰਦੀ, ਪੇਪਰ ਵਿੱਚ ਇਹੀ ਤੁਹਾਨੂੰ ਕੁਐਸਚਨ ਪੁੱਛਿਆ, ਇੱਕ ਤਾਂ ਤੁਹਾਨੂੰ ਐਗਜ਼ਾਮਪਲ ਦੇ ਕੇ ਪੁੱਛਿਆ ਜਾ ਸਕਦਾ ਕਿ ਇਹਦੇ ਵਿੱਚੋਂ ਕਿਰਿਆ ਸ਼ਬਦ ਚੁਣੋ, ਜਿੱਦਾਂ ਸੁਮਿਤ ਹਾਕੀ ਖੇਡਦਾ ਹੈ, ਇਹਦੇ ਵਿੱਚ ਕਹਿ ਦੇਣਗੇ ਕਿ ਕਿਰਿਆ ਸ਼ਬਦ ਚੁਣੋ ਤੇ ਆਨਸਰ ਕੀ ਆਊਗਾ? ਖੇਡਦਾ। ਹੁਣ ਕਿਰਿਆ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਦੋ ਪ੍ਰਕਾਰ ਦੀ ਹੁੰਦੀ। ਪੇਪਰ ਵਿੱਚ ਪੁੱਛਿਆ ਜਾ ਸਕਦਾ ਵੀ ਕਿਰਿਆ ਕਿੰਨੇ ਪ੍ਰਕਾਰ ਦੀ ਹੁੰਦੀ, ਜਿੱਦਾਂ ਨਾਂਵ ਦੀਆਂ ਕਿੰਨੀਆਂ ਕਿਸਮਾਂ ਸੀ? 5, ਪੜਨਾਂਵ ਦੀਆਂ ਕਿੰਨੀਆਂ ਸੀਗੀਆਂ? 6, ਤੇ ਕਿਰਿਆ ਸਾਡੇ ਕੋਲ ਕਿੰਨੇ ਪ੍ਰਕਾਰ ਦੀ ਹੈਗੀ? ਦੋ ਪ੍ਰਕਾਰ ਦੀ। ਕਿਹੜੀ ਕਿਹੜੀ ਹੈ? ਅਕਰਮਕ ਕਿਰਿਆ ਤੇ ਸਕਰਮਕ ਕਿਰਿਆ। ਹੁਣ ਅਕਰਮਕ ਤੇ ਸਕਰਮਕ ਹੁੰਦੀ ਕੀ? ਇਹਦੇ ਵਿੱਚ ਤੁਸੀਂ ਕਿਰਿਆ ਵਿੱਚ ਮੇਨ ਕਰਤਾ ਤੇ ਕਰਮ ਦੇ ਵੱਲ ਹੀ ਧਿਆਨ ਦੇਣਾ ਹੈ, ਠੀਕ ਹੈ। ਹੁਣ ਜਿਹੜੀ ਕਿਰਿਆ ਦੇ ਵਿੱਚ ਸਿਰਫ ਕਰਤਾ ਹੋਵੇ ਤੇ ਉਹਦਾ ਕਰਮ ਨਾ ਹੋਵੇ, ਉਹਨੂੰ ਅਕਰਮਕ ਕਿਰਿਆ ਕਿਹਾ ਜਾਂਦਾ ਵਾ। ਐਗਜ਼ਾਮਪਲ ਦੇ ਤੌਰ ਤੇ ਵਰਖਾ ਪੈ ਰਹੀ ਹੈ, ਠੀਕ ਹੈ, ਸੂਰਜ ਨਿਕਲ ਆਇਆ ਹੈ, ਮੁੰਡਾ ਹੱਸਦਾ ਹੈ, ਕੁੜੀ ਗਾਉਂਦੀ ਹੈ। ਹੁਣ ਇਹਨਾਂ ਸ਼ਬਦਾਂ ਦੇ ਵਿੱਚ ਕਰਤਾ ਸ਼ਬਦ ਕਿਹੜੇ ਨੇ? ਵਰਖਾ, ਸੂਰਜ, ਮੁੰਡਾ ਤੇ ਕੁੜੀ। ਯਾਦ ਰੱਖਿਓ, ਕਰਤਾ ਸ਼ਬਦ ਕਿਹੜੇ ਨੇ? ਵਰਖਾ, ਸੂਰਜ, ਮੁੰਡਾ ਤੇ ਕੁੜੀ, ਮਤਲਬ ਜਿਸ ਦੇ ਬਾਰੇ ਗੱਲ ਹੁੰਦੀ ਪਈ ਹੈਗੀ ਆ, ਠੀਕ ਹੈ। ਵਰਖਾ ਪੈ ਰਹੀ ਹੈ, ਰਹੀ ਹੀ ਕੀ ਹੈ, ਕੀ ਆ ਗਿਆ ਤੁਹਾਡੇ ਕੋਲੋਂ? ਕਿਰਿਆ ਸ਼ਬਦ, ਠੀਕ ਹੈ। ਨਿਕਲ ਆਇਆ ਹੈ, ਹੱਸਦਾ ਹੈ ਜਾਂ ਗਾਉਂਦੀ ਹੈ, ਇਹ ਕੀ ਆ ਗਏ ਤੁਹਾਡੇ ਕੋਲੋਂ? ਅਕਰਮਕ ਕਿਰਿਆਵਾਂ, ਮਤਲਬ ਇਹਦੇ ਵਿੱਚ ਜਿਹੜਾ ਤੁਹਾਡੇ ਕੋਲੋਂ ਕਰਮ ਨਹੀਂ ਹੈਗਾ। ਕਰਮ ਨਹੀਂ ਹੈਗਾ, ਇਹਦੇ ਬਾਰੇ ਸਮਝ ਸਾਨੂੰ ਅਗਲੇ ਭਾਗ ਵਿੱਚ ਲੱਗੂਗੀ, ਠੀਕ ਹੈ। ਸਕਰਮਕ ਕਿਰਿਆ ਜਿਹੜੀ ਹੈਗੀ, ਇਹਦੇ ਵਿੱਚ ਕਰਤਾ ਤੇ ਕਰਮ ਦੋਵੇਂ ਹੁੰਦੇ ਨੇ, ਠੀਕ ਹੈ। ਕਰਤਾ ਤੇ ਕਰਮ ਦੋਵੇਂ ਹੁੰਦੇ ਨੇ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਸਕਰਮਕ ਕਿਰਿਆ, ਠੀਕ ਹੈ। ਉਦਾਹਰਨ ਦੇ ਤੌਰ ਤੇ ਮਾਤਾ ਜੀ ਰੋਟੀ ਪਕਾਉਂਦੇ ਹਨ, ਵਿਦਿਆਰਥੀ ਪਾਠ ਯਾਦ ਕਰਦੇ ਹਨ, ਉਹਨਾਂ ਨੇ ਹਾਕੀ ਦਾ ਮੈਚ ਜਿੱਤ ਲਿਆ ਹੈ, ਬੱਚੇ ਫੁੱਟਬਾਲ ਖੇਡਦੇ ਹਨ। ਹੁਣ ਇਹਨਾਂ ਵਾਕਾਂ ਦੇ ਵਿੱਚ ਵੇਖੋ, ਮਾਤਾ ਜੀ ਕੀ ਹੈ ਸਾਡੇ ਕੋਲੋਂ? ਕਰਤਾ। ਵਿਦਿਆਰਥੀ ਕੀ ਨੇ? ਕਰਤਾ। ਉਹਨਾਂ ਕੀ ਹੈ ਸਾਡੇ ਕੋਲੋਂ? ਕਰਤਾ। ਤੇ ਬੱਚੇ ਕੀ ਹੈ ਸਾਡੇ ਕੋਲੋਂ? ਕਰਤਾ, ਠੀਕ ਹੈ। ਉਸ ਤੋਂ ਬਾਅਦ ਵੇਖਦੇ ਹਾਂ ਰੋਟੀ। ਰੋਟੀ ਸ਼ਬਦ ਸਾਡੇ ਕੋਲੋਂ ਕੀ ਹੈਗਾ? ਕਰਮ, ਠੀਕ ਹੈ। ਪਾਠ ਕੀ ਆ ਗਿਆ ਸਾਡਾ? ਕਰਮ। ਹਾਕੀ ਦਾ ਮੈਚ ਕੀ ਆ ਜਾਂਦਾ ਸਾਡੇ ਕੋਲੋਂ? ਕਰਮ। ਤੇ ਫੁੱਟਬਾਲ ਕੀ ਆ ਗਿਆ? ਕਰਮ। ਹੁਣ ਪਕਾਉਂਦੇ ਹਨ, ਪਕਾਉਣ ਦੇ ਵਿੱਚ ਕੀ ਹੁੰਦੀ ਪਈ ਹੈ? ਮੂਵਮੈਂਟ ਹੁੰਦੀ ਪਈ ਹੈ, ਠੀਕ ਹੈ। ਯਾਦ ਕਰਨਾ, ਠੀਕ ਹੈ, ਯਾਦ ਕਰਦੇ ਹਨ। ਇਸ ਤੋਂ ਇਲਾਵਾ ਜਿਹੜਾ ਸਾਡੇ ਕੋਲੋਂ ਆ ਗਿਆ ਆਪਣਾ ਯਾਦ ਕਰਦੇ ਹਨ, ਉਸ ਤੋਂ ਬਾਅਦ ਮੈਚ ਜਿੱਤ ਲਿਆ ਹੈ, ਠੀਕ ਹੈ। ਤੇ ਲਾਸਟ ਤੇ ਆ ਗਿਆ ਖੇਡ ਰਹੇ ਹਨ। ਇਹ ਕੀ ਆ ਗਿਆ ਸਾਡੇ ਕੋਲੋਂ? ਸਕਰਮਕ ਕਿਰਿਆਵਾਂ, ਠੀਕ ਹੈ। ਪਕਾਉਂਦੇ ਹਨ, ਠੀਕ ਹੈ, ਕਰਦੇ ਹਨ, ਲਿਆ ਹੈ, ਰਹੇ ਹਨ, ਇਹ ਸਾਡੇ ਕੋਲ ਆ ਗਈਆਂ ਜਿਹੜੀਆਂ ਸਾਡੀਆਂ ਸਕਰਮਕ ਕਿਰਿਆਵਾਂ, ਜਿਹਦੇ ਵਿੱਚ ਕੋਈ ਨਾ ਕੋਈ ਹਿਲਜੁਲ ਹੁੰਦੀ ਪਈ ਹੈ। ਹੁਣ ਵੇਖੋ, ਸਕਰਮਕ ਕਿਰਿਆ ਦੇ ਵਿੱਚ ਤੁਹਾਨੂੰ ਯਾਦ ਰੱਖਣਾ ਹੈ ਕਿ ਇਹਦੇ ਵਿੱਚ ਕਰਮ ਜ਼ਰੂਰ ਹੁੰਦਾ, ਮਤਲਬ ਜੇ ਕਰਤਾ, ਮਤਲਬ ਜਿਸ ਬਾਰੇ ਗੱਲ ਹੁੰਦੀ ਪਈ ਹੈ, ਠੀਕ ਹੈ, ਉਹ ਕੀ ਕੰਮ ਕਰਦਾ ਪਿਆ, ਉਹ ਇਹਦੇ ਵਿੱਚ ਆਉਂਦਾ ਵਾ, ਉਹਨੂੰ ਆਪਾਂ ਕੀ ਕਹਿ ਦਿੰਦੇ ਉਹਦਾ? ਕਰਮ, ਠੀਕ ਹੈ। ਉਹ ਕੀ ਹੁੰਦਾ? ਕਰਮ। ਉਹਨੂੰ ਕੀ ਕਹਿੰਦੇ ਆਪਾਂ? ਸਕਰਮਕ ਕਿਰਿਆਵਾਂ। ਕਹਿਣ ਦਾ ਭਾਵ ਕਿ ਜਿਹੜੇ ਵਾਕ ਵਿੱਚ ਕਰਤਾ, ਕਰਮ ਤੇ ਕਿਰਿਆ ਤਿੰਨੇ ਹੋਵੇ, ਉਹ ਕੀ ਹੁੰਦੀ ਹੈ? ਸਕਰਮਕ ਕਿਰਿਆ। ਫਿਰ ਤੋਂ ਯਾਦ ਰੱਖ ਲਓ, ਕਿਰਿਆ ਕੀ ਹੁੰਦੀ ਹੈ? ਕੋਈ ਨਾ ਕੋਈ ਮੂਵਮੈਂਟ ਜਾਂ ਹਿਲਜੁਲ ਹੁੰਦੀ ਹੈ ਕਿ ਹਰ ਕਿਸੇ ਨੂੰ ਆਪਾਂ ਕਿਸੇ ਨਾ ਕਿਸੇ ਕੰਮ ਵਿੱਚ ਰੁੱਝੇ ਦੇਖਦੇ ਹਾਂ। ਜਿਸ ਚੀਜ਼ ਦੇ ਵਿੱਚ ਕੋਈ ਬਲ ਜਾਂ ਜ਼ੋਰ ਲੱਗ ਰਿਹਾ ਹੁੰਦਾ ਵਾ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਕਿਰਿਆ, ਠੀਕ ਹੈ। ਹੱਸਣਾ, ਖੇਡਣਾ, ਵਜਾਈ, ਖੇਡਦਾ, ਇਹ ਸਾਰੀਆਂ ਕੀ ਆ ਗਈਆਂ? ਕਿਰਿਆਵਾਂ। ਉਸ ਤੋਂ ਬਾਅਦ ਕਹਿੰਦੇ ਵੀ ਜਿਹੜੀਆਂ ਕਿਰਿਆ ਹੈਗੀ ਇਹ ਦੋ ਪ੍ਰਕਾਰ ਦੀ ਹੁੰਦੀ ਹੈ, ਅਕਰਮਕ ਤੇ ਸਕਰਮਕ। ਅਕਰਮਕ ਕੀ ਹੁੰਦੀ ਹੈ? ਜਿਹਦੇ ਵਿੱਚ ਕਰਤਾ ਹੋਏ ਤੇ ਕਰਮ ਨਾ ਹੋਵੇ, ਠੀਕ ਹੈ। ਕਰਤਾ ਤੋਂ ਹੀ ਯਾਦ ਰੱਖਣਾ ਕਿ ਜਿਸ ਬਾਰੇ ਗੱਲ ਹੋ ਰਹੀ ਹੁੰਦੀ ਹੈ। ਵਰਖਾ, ਸੂਰਜ, ਮੁੰਡਾ, ਕੁੜੀ, ਇਹ ਸਾਰੇ ਕੀ ਹੈਗੇ? ਕਰਤਾ ਸ਼ਬਦ। ਰਹੀ ਹੈ, ਆਇਆ ਹੈ, ਹੱਸਦਾ ਹੈ, ਗਾਉਂਦੀ ਹੈ, ਇਹ ਸਾਰੇ ਕੀ ਆ ਗਏ ਸਾਡੇ ਕੋਲੋਂ? ਕਿਰਿਆਵਾਂ, ਠੀਕ ਹੈ, ਅਕਰਮਕ ਕਿਰਿਆਵਾਂ। ਸਕਰਮਕ ਕਿਰਿਆ ਕਿਹੜੀ ਹੁੰਦੀ? ਜਿਹਦੇ ਵਿੱਚ ਕਰਤਾ ਵੀ ਹੋਵੇ ਤੇ ਕਰਮ ਵੀ ਹੋਏ ਤੇ ਕਿਰਿਆ ਵੀ ਹੋਵੇ, ਠੀਕ ਹੈ। ਤਿੰਨੇ ਚੀਜ਼ਾਂ ਜੋ ਸਾਨੂੰ ਜਿਹੜੇ ਵਾਕ ਵਿੱਚ ਮਿਲਦੀਆਂ, ਉਹਨਾਂ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਸਕਰਮਕ ਕਿਰਿਆ। ਜਿੱਦਾਂ ਮਾਤਾ ਜੀ ਕੀ ਹੈ ਸਾਡੇ ਕੋਲੋਂ? ਕਰਤਾ। ਰੋਟੀ ਉਹਨਾਂ ਦਾ ਕਰਮ ਹੈਗਾ ਤੇ ਪਕਾਉਣਾ ਉਹਨਾਂ ਦੀ ਕੀ ਹੈਗੀ? ਕਿਰਿਆ, ਠੀਕ ਹੈ। ਮਤਲਬ ਕਿਰਿਆ ਕੀ ਹੈਗੀ? ਜਿੱਥੇ ਉਹਨਾਂ ਦਾ ਬਲ ਲੱਗਦਾ ਪਿਆ ਵਾ ਜਾਂ ਮੂਵਮੈਂਟ ਹੁੰਦੀ ਪਈ ਹੈ। ਇਸੇ ਤਰ੍ਹਾਂ ਵਿਦਿਆਰਥੀ ਪਾਠ ਤੇ ਯਾਦ ਕਰਦੇ ਹਨ, ਠੀਕ ਹੈ। ਉਹਨਾਂ ਕੀ ਆ ਗਿਆ ਸਾਡੇ ਕੋਲੋਂ? ਕਰਤਾ। ਹਾਕੀ ਦਾ ਮੈਚ ਆ ਗਿਆ ਉਹਦਾ ਕਰਮ, ਤੇ ਜਿੱਤ ਲਿਆ ਕੀ ਆਊਗਾ ਸਾਡੇ ਕੋਲੋਂ? ਕਿਰਿਆ, ਠੀਕ ਹੈ। ਬੱਚੇ ਕੀ ਹੈਗਾ ਸਾਡੇ ਕੋਲੋਂ?
ਕਰਤਾ ਤੇ ਫੁੱਟਬਾਲ ਉਹਨਾਂ ਦਾ ਕਰਮ ਆ ਗਿਆ, ਮਤਲਬ ਜੋ ਕੰਮ ਕਰਦੇ ਪਏ ਨੇ, ਠੀਕ ਹੈ। ਤੇ ਰਹੇ ਹਨ ਕੀ ਆ ਗਿਆ ਸਾਡੇ ਕੋਲੋਂ? ਸਕਰਮਕ ਕਿਰਿਆ, ਠੀਕ ਹੈ। ਇਹ ਸੀਗਾ ਤੁਹਾਡਾ ਕਿਰਿਆ ਦੇ ਬਾਰੇ। ਨੈਕਸਟ ਲੈਕਚਰ ਵਿੱਚ ਆਪਾਂ ਨੈਕਸਟ ਜਿਹੜੀ ਸ਼ਬਦ ਦੀ ਕੈਟਾਗਰੀ ਉਹਦੇ ਬਾਰੇ ਡਿਸਕਸ਼ਨ ਕਰਾਂਗੇ। ਬੇਨਤੀ ਹੈ ਕਿ ਜੇ ਤੁਹਾਨੂੰ ਸਾਡੇ ਲੈਕਚਰ ਚੰਗੇ ਲੱਗਦੇ ਨੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿਵੇਂ ਦਾ ਤੁਹਾਨੂੰ ਲੱਗਿਆ, ਸਮਝ ਆਈ ਹੈ ਕਿ ਨਹੀਂ ਆਈ। ਜੇ ਕੋਈ ਕਮੀ ਰਹਿ ਗਈ ਹੈ ਤਾਂ ਤਾਂ ਵੀ ਦੱਸਿਆ ਕਰੋ, ਜੇ ਤੁਹਾਨੂੰ ਲੈਕਚਰ ਚੰਗਾ ਲੱਗਦਾ ਤੇ ਤਾਂ ਵੀ ਦੱਸਿਆ ਕਰੋ, ਠੀਕ ਹੈ। ਜਿਹੜੇ ਵੀ ਇਹ ਜਿਹੜਾ ਆਪਾਂ ਪੰਜਾਬੀ ਦਾ ਲੈਕਚਰ ਕੀਤਾ ਹੈਗਾ ਹੈ, ਇਹ ਜਿਹੜਾ ਹੈਗਾ ਪੰਜਾਬ ਦੇ ਪੇਪਰ ਦੇ ਪੁਆਇੰਟ ਆਫ View ਦੇ ਨਾਲ, ਭਾਵੇਂ ਕੋਈ ਵੀ ਪੇਪਰ ਹੋਏ, ਸਾਰਿਆਂ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ ਵਾ, ਠੀਕ ਹੈ। ਅੱਜ ਕੱਲ੍ਹ JAIL WARDEN ਦੀ ਜਿਹੜੀ ਭਰਤੀ ਚੱਲਦੀ ਪਈ, ਉਹਦੇ ਵਿੱਚ ਪੰਜਾਬੀ ਮੇਨ ਸਬਜੈਕਟ ਹੈਗਾ ਜੀ, ਠੀਕ ਹੈ। ਇਸ ਤੋਂ ਇਲਾਵਾ ਵੇਖਿਆ ਜਾਏ ਪੰਜਾਬੀ MASTER cadre, PTET ਹੋ ਗਿਆ, CTET ਹੋ ਗਿਆ, PPSC ਦੇ ਪੇਪਰ ਹੋ ਗਏ, PSSS board ਦੇ ਸਾਰੇ ਪੇਪਰ ਹੋ ਗਏ, ਠੀਕ ਹੈ। ਭਾਵੇਂ ਬਿਜਲੀ ਬੋਰਡ ਦਾ ਪੇਪਰ ਹੁੰਦਾ, PSPCL ਦਾ, ਸਾਰਿਆਂ ਦੇ ਲਈ ਹੀ ਪੰਜਾਬੀ ਬਹੁਤ ਜ਼ਰੂਰੀ ਹੈਗੀ ਹੈ, ਠੀਕ ਹੈ। ਅਤੇ ਤੁਸੀਂ ਧਿਆਨ ਦੇ ਨਾਲ ਲੈਕਚਰ ਸੁਣੋ, ਨੋਟ ਕਰੋ ਅਤੇ ਜੇ ਕੋਈ ਕਮੀ ਹੈਗੀ ਤਾਂ ਵੀ ਦੱਸੋ, ਅਤੇ ਤੁਹਾਡੇ ਜਿੰਨੇ ਵੀ ਤੁਹਾਡੇ ਕੰਟੈਕਟ ਵਿੱਚ ਸਟੂਡੈਂਟਸ ਹੈਗੇ ਨੇ ਜਿਹੜੇ ਤਿਆਰੀ ਕਰਨਾ ਚਾਹੁੰਦੇ, ਉਹਨਾਂ ਨੂੰ ਸਾਡੇ ਚੈਨਲ ਬਾਰੇ ਜ਼ਰੂਰ ਦੱਸਿਓ। ਧੰਨਵਾਦ।